ਮੇਰਾ ਅੱਜ ਦਾ ਟੌਪਿਕ ਹੈਗਾ ਹੈ ਮੌਲਿਕ ਅਧਿਕਾਰ ਅਤੇ ਸਾਡੇ ਫੰਡਾਮੈਂਟਲ ਰਾਈਟਸ ਜਿਹੜੇ ਆ, ਉਹ ਆਰਟੀਕਲ 14 ਤੋਂ ਸ਼ੁਰੂ ਹੁੰਦੇ ਆ। ਆਰਟੀਕਲ 14 ਜਿਹੜਾ, ਉਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਕਾਨੂੰਨ ਦੇ ਸਾਹਮਣੇ ਸਾਰੇ ਵਿਅਕਤੀ ਸਮਾਨ ਹੁੰਦੇ ਆ। ਕੀ ਤੁਹਾਨੂੰ ਲੱਗਦਾ ਕਿ ਇਹ ਸਾਰੇ ਸਮਾਨ ਆ? ਕੀ ਔਰਤਾਂ ਮਰਦਾਂ ਦੇ ਸਮਾਨ ਹੈਗੀਆਂ? ਕੀ ਇੱਕ ਹੈਂਡੀਕੈਪ ਆਦਮੀ ਜਿਹੜਾ ਵਾ, ਜਿਹੜਾ ਕੋਈ ਤੰਦਰੁਸਤ ਹੈਗਾ ਹੈ, ਉਹਦੇ ਸਮਾਨ ਹੈਗਾ? ਅਤੇ ਕੀ ST, SC ਵਰਗ ਜਿਹੜੇ ਆ, ਉਹ ਇੱਦਾਂ OBC ਵਗੈਰਾ, ਇਹ ਜਨਰਲ ਕਾਸਟ ਜਿਸ ਤਰ੍ਹਾਂ ਜਾਂ ਉਹ ਇਕਨੋਮਿਕਲੀ ਵੀਕਰ ਸੈਕਸ਼ਨ, ਇਹ ਆਪਸ ਵਿੱਚ ਸਮਾਨ ਹੈਗੇ? ਅਸੀਂ ਜਿਹੜੇ ਆ, ਵੈਸੇ ਸਾਡਾ ਸੰਵਿਧਾਨ ਤਾਂ ਕਹਿ ਦਿੰਦਾ ਕਿ ਕਾਨੂੰਨ ਦੇ ਸਾਹਮਣੇ ਸਮਾਨਤਾ, ਪਰ ਕਾਨੂੰਨ ਦੇ ਸਾਹਮਣੇ ਸਮਾਨਤਾ ਕੋਈ ਨਹੀਂ ਹੈਗੀ। ਇਸੇ ਕਰਕੇ ਜਿਹੜਾ ਕਾਨੂੰਨ ਦੇ ਸਾਹਮਣੇ ਸਮਾਨਤਾ ਦਾ ਅਧਿਕਾਰ ਅਸੀਂ ਲੈ ਤਾਂ ਲਿਆ, ਲਿਆ ਕਿੱਥੋਂ ਆ? ਇਹ USA ਤੋਂ ਲਿਆ। ਬਾਅਦ ਵਿੱਚ ਇਹਦੇ ਵਿਰੋਧ ਹੀ ਜਿਹੜਾ ਆਪਾਂ ਲਿਆ ਕਾਨੂੰਨ ਦੇ ਸਾਹਮਣੇ ਸੁਰੱਖਿਅਨ। ਇਹਦਾ ਮਤਲਬ ਇਹ ਹੋ ਗਿਆ ਕਿ ਇਹ ਪੋਜ਼ੀਟਿਵ ਪੱਖ ਵਾ। ਇਹ ਲਿਆ ਹੈਗਾ ਹੈ ਇੰਗਲੈਂਡ ਤੋਂ। ਪਹਿਲਾਂ ਅਸੀਂ ਲਿਆ ਸੀ ਕਾਨੂੰਨ ਦੇ ਸਾਹਮਣੇ ਸਮਾਨਤਾ, ਉਹ ਹੈਗਾ ਨੈਗੇਟਿਵ ਪੱਖ, ਕਿਉਂਕਿ ਅਸੀਂ ਕਾਨੂੰਨ ਦੇ ਸਾਹਮਣੇ ਸਮਾਨ ਨਹੀਂ ਹੈਗੇ। ਅਤੇ ਇਸੇ ਕਰਕੇ ਇਹਦੇ ਫਾਇਦੇ ਵਾਸਤੇ ਅਸੀਂ ਕਾਨੂੰਨ ਦੇ ਸਾਹਮਣੇ ਸੁਰੱਖਿਆ ਦਾ ਅਧਿਕਾਰ ਇੰਗਲੈਂਡ ਦੇ ਸੰਵਿਧਾਨ ਤੋਂ ਕਾਪੀ ਕੀਤਾ ਵਾ। ਅਤੇ ਇਹਦੇ ਵਿੱਚ ਇਹ ਜਿਹੜਾ ਕਾਨੂੰਨ ਦੇ ਸਾਹਮਣੇ ਸੁਰੱਖਿਆ ਨੇ, ਇਹਦੇ ਵਿੱਚ ਇਹ ਦੱਸਿਆ ਗਿਆ ਵਾ ਕਿ ਜਿਸ ਤਰ੍ਹਾਂ ਕੋਈ ਭਰਤੀ ਵਗੈਰਾ ਵਗੈਰਾ ਹੋਣੀ ਹੋਵੇ, ਜਿੱਦਾਂ ਪੁਲਿਸ ਦੀ ਭਰਤੀ ਆ, ਉਹਦੇ ਵਿੱਚ ਔਰਤਾਂ ਨੂੰ ਜਿਹੜਾ ਵਾ ਉਹ 800 ਮੀਟਰ ਦੀ ਰੇਸ ਕੱਢਣੀ ਪੈਂਦੀ ਆ ਅਤੇ ਜਿਹੜੇ ਮੇਲ ਹੁੰਦੇ ਆ, ਉਹਨਾਂ ਵਾਸਤੇ 1600 ਕਿਲੋਮੀਟਰ ਦੀ ਦੌੜ ਹੁੰਦੀ ਆ। ਅਤੇ ਹੋਰ ਵੀ ਜਿੱਦਾਂ ਜਿਹੜੇ ਛੋਟੀਆਂ ਕਾਸਟਾਂ ਵਾ, ਉਹਨਾਂ ਵਾਸਤੇ ਵੀ ਜਿਹੜੀਆਂ ਉਹਨਾਂ ਨੂੰ ਛੋਟ ਹੁੰਦੀ ਆ। ਅਤੇ ਇਸ ਤੋਂ ਇਲਾਵਾ ਜਿੱਦਾਂ ਹੋਰ ਵੀ ਔਰਤਾਂ ਦੇ ਲਈ, ਜਿੱਦਾਂ ਹਿੰਸਾ ਦੇ ਵਿਰੁੱਧ ਜਿਹੜਾ ਕਾਨੂੰਨ 2006 ਵਿੱਚ ਬਣਿਆ ਹੈ ਕਿ ਕੋਈ ਔਰਤ ਦੇ ਖਿਲਾਫ ਹੱਥ ਚੁੱਕਦਾ ਵਾ ਅਤੇ ਉਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਆ। ਅਤੇ ਇਹ ਸਾਨੂੰ ਕਾਨੂੰਨ ਦੇ ਸਾਹਮਣੇ ਸੁਰੱਖਿਆ ਵਾਸਤੇ ਹੀ ਅਧਿਕਾਰ ਬਣੇ ਆ ਅਤੇ ਬਣੇ ਵੀ ਤਾਂ ਵਾ ਕਿਉਂਕਿ ਅਸੀਂ ਕਾਨੂੰਨ ਦੇ ਸਾਹਮਣੇ ਸਮਾਨ ਨਹੀਂ ਹੈਗੇ। ਇਸੇ ਕਰਕੇ ਜਿਹੜਾ ਆਰਟੀਕਲ 14 ਵਾ, ਉਹ ਕਾਨੂੰਨ ਦੇ ਸਾਹਮਣੇ ਸਮਾਨਤਾ ਦੀ ਗੱਲ ਕਰਦਾ ਅਤੇ ਉਹਦੇ ਵਿਰੁੱਧ ਕਾਨੂੰਨ ਦੇ ਸਾਹਮਣੇ ਸੁਰੱਖਿਆ ਦੀ ਗੱਲ ਕਰਦਾ। So thank you.